ਨਵਰਾਜ ਜੀ, ਛੋਟਾ ਬੱਚਾ ਨਵਰਾਜ, 20 ਰੁਪਏ ਕੁੱਤੇ ਦਾ, ਇਹ ਖੁੱਲ੍ਹੇ ਹੱਥ ਰੱਖੀ।
ਗੁੱਗਾ ਨੌਮੀ ਦਾ ਜਿਹੜਾ ਵਿਸ਼ੇਸ਼ ਦਿਨ ਹੈਗਾ, ਇਹ ਬਾਬਾ ਗੁੱਗਾ ਜਾਹਰ ਪੀਰ ਦਾ ਦਿਨ ਹੈਗਾ। ਇਸ ਨੂੰ ਹਰ ਕਬੀਲਾ, ਜਿੰਨੇ ਵੀ ਦੁਨੀਆ 'ਚ ਕਬੀਲੇ ਬਣੇ ਨੇਗੇ, ਉਹ ਸਾਰੇ ਇਸ ਕਬੀਲੇ ਗੁੱਗਾ ਜਾਹਰ ਪੀਰ ਨੂੰ ਮੰਨਦੇ ਨੇ। ਹੋਰ ਚਾਹੇ ਕਿਸੇ ਦੇਵੀ ਦੇਵਤੇ ਨੂੰ ਮੰਨਣ ਜਾਂ ਨਾ ਮੰਨਣ, ਪਰ ਗੁੱਗਾ ਜਾਹਰ ਪੀਰ ਤੋਂ ਬਿਨਾਂ ਮਤਲਬ ਕਿਸੇ ਦੀ ਕੋਈ ਮਤਲਬ ਸੁੱਖ ਜਾਂ ਘਰ ਸੁੱਖ ਸ਼ਾਂਤੀ ਨਹੀਂ ਰਹਿੰਦੀ। ਇਸ ਕਰਕੇ ਗੁੱਗਾ ਜਾਹਰ ਪੀਰ ਦਾ ਜਿਹੜਾ ਮੇਲਾ ਲੱਗਦਾ, ਇਹ ਬੜੀ ਧੂਮ ਧਾਮ ਨਾਲ ਲੱਗਦਾ।
ਅੱਜ ਗੁੱਗਾ ਮਾੜੀ ਦਾ ਮੇਲਾ ਬਹੁਤ ਵਿਸ਼ਾਲ ਭਰਿਆ ਹੋਇਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਬੜੇ ਸੁਚੱਜੇ ਢੰਗ ਨਾਲ ਇਸ ਨੂੰ ਚਲਾਉਂਦੇ ਹੋ, ਉਹਦੇ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਪਬਲਿਕ ਨੂੰ?
ਇਹ ਸਾਰੇ ਭਗਤਾਂ ਦੀ ਕਿਰਪਾ ਹੈ, ਬਾਬਾ ਜੀ ਦੀ ਕਿਰਪਾ ਹੈ ਵੀ ਸਾਰੇ ਭਗਤ ਹਰ ਸਾਲ ਹਮ ਹੁਮਾ ਕੇ ਪਹੁੰਚਦੇ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ।
ਪੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ। ਦੇਰ ਰਾਤ ਤੋਂ ਬਾਬਾ ਮਿਹਰਾਂ ਭਰਿਆ ਹੱਥ ਰੱਖੇ ਪੀਰਾਂ ਦਾ ਪੀਰ ਗੁੱਗਾ ਜ਼ਾਹਰ ਵੀਰ। ਹਰਜੋਤ ਛੋਟਾ ਬੱਚਾ, ਜੈ ਬਾਬੇ ਦੀ। ਇਹਦੇ ਨਾਲ ਹੀ ਹਰ ਇੱਕ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਪ੍ਰੈਸ ਦੀ ਦੁਨੀਆ ਤੋਂ ਸਾਡੇ ਅਜੀਜ਼ ਡਿਸਟ੍ਰਿਕਟ ਸੰਗਰੂਰ ਦਾ ਜਾਣਿਆ ਪਹਿਚਾਣਿਆ ਨਾਮ ਚਾਵਲਾ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਨੇ ਪੂਰੀ ਟੀਮ ਦੇ ਨਾਲ। ਗੁੱਗਾ ਮਾੜੀ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਨੂੰ ਆਖਦੇ ਚਾਵਲਾ ਸਾਹਿਬ ਦੀ ਪੂਰੀ ਟੀਮ ਨੂੰ, ਜੈ ਬਾਬੇ ਦੀ। ਸੋ ਨਿਸ਼ਾਨ ਵਾਲੀ ਸੰਗਤ ਪਹੁੰਚ ਚੁੱਕੀ ਹੈ ਜੀ।
ਜੀ ਆਇਆਂ ਨੂੰ ਆਖਦੇ ਜੀ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਵੱਲੋਂ।
ਇਹ ਸਭ ਤੋਂ ਵੱਡੀ ਜਿਹੜੀ ਗੱਲ ਹੈ, ਇਸ ਮੇਲੇ ਦਾ ਇਕੱਠ ਜੋ ਹਰ ਸਾਲ ਹੁੰਦਾ ਹੈ, ਬਹੁਤ ਵੱਡੀ ਆਪਸੀ ਭਾਈਚਾਰਕਾ, ਜਿਹੜੀ ਇਲਾਕੇ ਦੀ ਆਪਸੀ ਏਕਤਾ ਹੁੰਦੀ ਹੈ ਜੀ। ਹਰ ਧਰਮ ਦੇ ਲੋਕ ਇੱਥੇ ਨਤਮਸਤਕ ਹੁੰਦੇ ਨੇ ਤੇ ਬਾਬੇ ਦੀ ਜੈ ਜੈਕਾਰ ਹੈ ਜੀ। ਜਿਹਦੇ ਵੀ ਇਸ ਪੀਰ ਦੀ ਨਿਗਾਹ ਹੋਵੇ, ਜੈ ਜੈਕਾਰ ਹੈ ਦਰਬਾਰ।
ਪੀਰ ਗੁੱਗਾ ਜ਼ਾਹਰ ਪੀਰ, ਰਹਿਮਤਾਂ ਦੇ ਖੋਲੀ ਭੰਡਾਰ ਬੈਠਾ ਕਿ ਦੂਰ ਨਹੀਂ ਕੋਈ ਮੰਜ਼ਿਲ ਮੈਨੂੰ ਦਾਤਿਆ ਤੇਰੀ, ਦਾਤ ਹੋਵੇ ਦਾਤਿਆ ਤੇਰੀ, ਪੀਰਾ ਮੈਨੂੰ ਸੱਚ ਦਾ ਦਿੱਤਾ, ਤੈਨੂੰ ਸੱਚ ਦਾ।
ਮੇਰਾ ਜੀ ਲੱਗੇ ਸੈ।
ਪਿਆਰ ਜੋੜੋ ਸਾਰੀਆਂ ਸ਼ਖਸੀਅਤਾਂ ਬੜੇ ਪਿਆਰ ਦੇ ਨਾਲ, ਕਿਉਂਕਿ ਤੁਸੀਂ ਬਾਬੇ ਦੇ ਹੋ, ਬਾਬਾ ਤੁਹਾਡਾ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ। ਆਕਾਸ਼ਦੀਪ ਜੀ 20 ਰੁਪਏ ਬਾਬਾ ਜੀ ਦੇ ਚਰਨਾਂ 'ਚ ਅਰਦਾਸਾਂ ਕਰਾ ਕੇ, ਜੈ ਬਾਬੇ ਦੀ। ਕਿਸੇ ਵੀ ਬਦਲੇ, ਜਿਹਨੇ ਵੀ ਦਰਸ਼ਨ ਕਰਨੇ ਦਰਬਾਰ ਤੇ, ਲਾਈਨਾਂ ਵਿੱਚ ਲੱਗ ਕੇ ਦਰਬਾਰ ਨੂੰ ਸਾਂਝਾ ਕਰੋ। 50 ਰੁਪਏ ਗੁਪਤਦਾਨ, 100 ਰੁਪਏ ਗੁਪਤਦਾਨ, 20 ਰੁਪਏ ਗੁਪਤਦਾਨ, 100 ਰੁਪਏ ਗੁਪਤਦਾਨ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ। ਸੋ ਜਿਹੜੇ